ਪਹੁੰਚੇ ਤੁਸੀਂ, ਕਿੱਦਾਂ ਦੇ ਹਾਲਾਤ ਨੇ ਸਰ?
ਮੰਡੀ 'ਚ ਅਸੀਂ ਡੀ ਸਾਹਿਬ ਨੇ ਡਿਊਟੀ ਲਗਾਈ ਸੀਗੀ, ਮੰਡੀਆਂ ਦੀ ਚੈਕਿੰਗ ਕਰਕੇ ਕਿਸੇ ਕਿਸਾਨ ਨੂੰ ਕਿਸੇ ਤਰ੍ਹਾਂ ਦੀ ਕੋਈ ਝੋਨਾ ਵੇਚਣ ਦੇ ਵਿੱਚ ਦਿੱਕਤ ਨਾ ਆਵੇ ਤੇ ਜਿਹੜਾ ਝੋਨਾ ਸੁੱਕਿਆ ਆ ਰਿਹਾ, ਜਿਹਦਾ ਮੋਇਸਚਰ 7 17 ਹੈਗਾ ਵਾ, ਉਹਨਾਂ ਦਾ ਜਿਹੜਾ ਸਹੀ ਰੇਟ 'ਤੇ ਉਹਦਾ ਝੋਨਾ, ਉਹਨੂੰ ਸਹੀ ਮੁੱਲ ਤੇ ਵਿਦਇਨ ਟਾਈਮ ਜਿਹੜਾ ਉਹਨਾਂ ਦੇ ਪੇਮੈਂਟ, ਉਹਨਾਂ ਦੀ ਜਿਹੜੀ ਲਦਾਈ ਭਰਾਈ ਜਿਹੜੀ ਉਹਨਾਂ ਦੀ ਹੋਣੀ ਬਹੁਤ ਜ਼ਰੂਰੀ ਹੈ। ਤੇ ਅਸੀਂ ਦੇਖਿਆ ਵੀ ਹਾਲੇ ਸਾਡੇ ਜ਼ਿਮੀਂਦਾਰਾਂ ਨਾਲ ਵੀ ਗੱਲ ਹੋਈ, ਕੋਈ ਐਸੀ ਦਿੱਕਤ ਨਹੀਂ ਆਈ। ਜਿਹੜਾ ਸੁੱਕਾ ਝੋਨਾ ਹੈ, ਉਹਦੀ ਬੋਲੀ ਵੀ ਲੱਗ ਰਹੀ ਟਾਈਮ ਸਿਰ ਤੇ ਉਹਦੀ ਲਦਾਈ ਵੀ ਹੋ ਰਹੀ ਹੈ।
ਸਰ, ਕੋਈ ਦਿੱਕਤ ਨਹੀਂ ਆ ਰਹੀ ਕਿਸਾਨ?
ਅਜੇ ਫਿਲਹਾਲ ਕਿਉਂਕਿ ਝੋਨਾ ਅਜੇ ਥੋੜ੍ਹਾ ਆ, ਅਰਾਈਵਲ ਘੱਟ ਆ, ਅਜੇ ਕੋਈ ਇਸ ਤਰ੍ਹਾਂ ਦੇ ਸਾਹਮਣੇ ਨਹੀਂ ਆਈ।
ਜ਼ਿਮੀਂਦਾਰਾਂ ਨੂੰ ਸਰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜ਼ਿਮੀਂਦਾਰ ਤੇ ਵੇਖੋ, ਜ਼ਿਮੀਂਦਾਰਾਂ ਨੂੰ ਮੇਰੀ ਹੰਬਲ ਰਿਕੁਐਸਟ ਹੈ ਵੀ ਝੋਨਾ ਸੁਕਾ ਕੇ ਲਿਆਓ। ਖੜਾ ਝੋਨਾ ਜਿਹੜਾ ਇੱਕ ਦੋ ਧੁੱਪਾਂ 'ਚ ਸੁੱਕ ਜਾਂਦਾ, ਬਜਾਏ ਕਿਤੇ ਆਪਾਂ ਇੱਥੇ ਮੰਡੀ ਦੇ ਵਿੱਚ ਲਿਆ ਕੇ ਖਿਲਾਰੀਏ ਜਾਂ ਆਪਾਂ ਹੋਰ ਪਰੇਸ਼ਾਨੀ ਝੱਲੀਏ, ਉਹਦੀ ਬਜਾਏ ਜੇ ਸੁਕਾ ਕੇ ਲਿਆਉਣ ਤਾਂ ਜ਼ਿਮੀਂਦਾਰਾਂ ਲਈ ਫਾਇਦਾ ਇਹਦੇ 'ਚ। Thank you.
ਜਿਹੜੇ ਮੰਡੀ ਪਹੁੰਚੇ ਨੇ ਜੀ, ਸੋ ਕਿਸ ਤਰੀਕੇ ਨਾਲ ਗੱਲਬਾਤ ਸਾਰੀ ਹੋਈ ਜੀ?
SDM ਸਾਹਿਬ ਬਕਾਇਦਾ ਚੈੱਕ ਕਰਨ ਵਾਸਤੇ ਆਏ ਸੀ ਕਿ ਸਿਸਟਮ ਜਿਹੜਾ ਉਹ ਸਾਰਾ ਠੀਕ ਚੱਲ ਰਿਹਾ। ਹਾਂਜੀ, ਉਹ ਵੇਖ ਕੇ ਗਏ ਨੇ, ਚੈੱਕ ਕਰਕੇ ਗਏ ਨੇ। ਇੱਕ ਦਿੱਕਤ ਆ ਰਹੀ ਸੀ ਸਾਨੂੰ ਸਾਰਿਆਂ ਨੂੰ ਤੇ ਇੱਕ ਮੋਇਸਚਰ ਮੀਟਰ ਜਿਹੜਾ ਚੈੱਕ ਕਰਨ ਵਾਸਤੇ ਮਾਰਕੀਟ ਕਮੇਟੀ ਦਾ, ਉਹ 'ਚ ਬੜਾ ਫਰਕ ਆ ਰਿਹਾ। FCI ਦੇ ਮੀਟਰ ਨਾਲ ਉਹਨਾਂ ਨੇ ਕਿਹਾ ਵੀ ਤੁਸੀਂ FCI ਦੇ ਮੀਟਰ ਨਾਲ ਚੈੱਕ ਕਰਾ ਦਿਓ। ਜੋ FCI ਦੇ ਮੀਟਰ ਤੇ ਜਿਹੜੇ ਚੌਲ ਵੀ ਉਹ FCI ਦੇ ਮੀਟਰ ਤੇ ਚੈੱਕ ਹੋ ਕੇ ਜਾਂਦਾ ਸਾਰਾ ਕੁਝ, ਉਸ ਮੇਨ ਏਜੰਸੀ FCI ਨੂੰ ਹੀ ਗਿਣਦੇ ਆ ਤੇ ਮੀਟਰ ਵੀ ਉਹਨਾਂ ਦੇ ਬੜੇ ਹਾਈ ਲੈਵਲ ਦੇ ਹੁੰਦੇ ਨੇ ਜੀ। ਅਸੀਂ ਇਹਨਾਂ ਨੂੰ ਬੇਨਤੀ ਕੀਤੀ ਹੈ ਵੀ ਤੁਸੀਂ ਇਹਦਾ, ਅਸੀਂ ਚੋਰ ਬਣਦੇ ਆ, ਇਹ ਇੱਕ ਯਾਰ ਕਿਸਾਨ ਕਹਿੰਦਾ ਵਾ ਵੀ ਉਹ ਇਤਬਾਰ ਕਰਦਾ ਵੀ ਮਾਰਕੀਟ ਕਮੇਟੀ ਦਾ ਮੀਟਰ ਠੀਕ ਆ, ਪਰ ਇਹਦਾ ਫਰਕ ਬੜਾ। ਉਹ ਇਸ ਕਰਕੇ ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਤੁਸੀਂ ਸਾਡਾ ਨਾ ਮੀਟਰ ਉਹ ਚੈੱਕ ਕਰਵਾ ਕੇ ਤੇ ਉਹਦੇ ਹਿਸਾਬ ਨਾਲ ਰਜਿਸਟਰ ਕਰਵਾ ਦਿਓ ਤੇ ਤਾਂ ਕਿ ਇਹ ਸਮੱਸਿਆ ਜਿਹੜੀ ਕਿ ਦਾ ਹੱਲ ਹੋ ਜਾਵੇ।
ਅੱਜ ਮੌਕੇ ਤੇ ਵੀ ਉਹਨਾਂ ਸੈਂਪਲ ਕੋਈ ਲਏ, ਕੋਈ ਚੈੱਕ?
ਹਾਂਜੀ, ਮੌਕੇ ਤੇ ਸੈਂਪਲ ਲਿਆ ਉਹਨਾਂ ਨੇ, ਸੈਂਪਲ ਲੈ ਕੇ ਭੇਜਿਆ FCI ਤੇ ਇਹ ਚੈੱਕ ਕਰਕੇ ਆਓ।
ਠੀਕ ਹੈ ਜੀ। ਗੁਰਦਾਸਪੁਰ ਜਿਹੜੇ ਪਹੁੰਚੇ ਮੰਡੀ, ਸੋ ਕਿਸ ਤਰੀਕੇ ਨਾਲ ਸਾਰੀ ਗੱਲਬਾਤ ਹੋਈ ਹੈ ਜੀ?
SDM ਗੁਰਦਾਸਪੁਰ ਜਿਹੜੇ ਆਏ ਸੀ ਅੱਜ ਮੰਡੀ ਵਿੱਚ, ਆਪਣੇ ਖਰੀਦ ਦਾ ਜੋ ਵੀ ਕੰਮ ਚੱਲ ਰਿਹਾ ਪੈਡੀ ਦੀ ਸੀਜ਼ਨ ਦਾ ਚੈੱਕ ਕਰਨ ਵਾਸਤੇ, ਤੇ ਠੀਕ ਆ, ਉਹਨਾਂ ਨੇ ਵੇਖਿਆ ਵੀ ਜਿਹੜੀ ਢੇਰੀ 17 ਮੋਇਸਚਰ ਹੈ ਜਾਂ 17 ਤੋਂ ਘੱਟ ਹੈ, ਜਿਹੜਾ ਮਤਲਬ ਗਵਰਨਮੈਂਟ ਦੀ ਸਪੈਸੀਫਿਕੇਸ਼ਨ ਪੂਰੀ ਕਰਦੀ ਹੈ, ਉਹਦਾ ਪੂਰਾ ਰੇਟ ਲੱਗ ਰਿਹਾ, ਉਹਨੂੰ ਕੋਈ ਕੱਟ ਨਹੀਂ ਲੱਗ ਰਿਹਾ, ਕਿਸੇ ਕਿਸਮ ਦਾ ਕੋਈ ਕੱਟ ਨਹੀਂ। ਬਾਕੀ ਉਹਨਾਂ ਨੇ ਜ਼ਿਮੀਂਦਾਰਾਂ ਨੂੰ ਕਿਹਾ ਵਾ ਕਿ ਮਾਲ ਸੁਕਾ ਕੇ ਲਿਆਓ ਤੇ 17 ਮੋਇਸਚਰ ਹੋਏ, ਉਹ ਤੋਂ ਵੱਧ ਨਾ ਹੋਏ, ਕਿਉਂਕਿ ਰਾਈਸ ਮਿਲਰ ਵੀ ਕਹਿ ਰਹੇ ਆ ਵੀ ਅਸੀਂ 17 ਮੋਇਸਚਰ ਤੋਂ ਵੱਧ ਵਾਲਾ ਮਾਲ ਨਹੀਂ ਖਰੀਦਣਾ ਤੇ ਨਾ ਹੀ ਅਸੀਂ ਲਵਾਉਣਾ। ਤੇ ਜੇ ਕੋਈ ਇਸ ਤਰ੍ਹਾਂ ਦੀ ਢੇਰੀ ਆ ਜਾਂਦੀ ਆ ਵੀ ਜਿਹੜੀ ਨਹੀਂ ਵਿਕਦੀ, ਉਹ ਦਿੱਕਤ ਆਉਂਦੀ ਆ, ਉਹ ਜ਼ਿਮੀਂਦਾਰ ਨੂੰ ਕਹੀਦਾ ਵੀ ਇਹਨੂੰ ਸੁਕਾਓ। ਇੱਥੇ ਤੇ ਦੇਖੋ ਜਗ੍ਹਾ ਭਰ ਜਾਣੀ ਹੈ ਇੱਕ ਦੋ ਦਿਨ ਦੇ ਵਿੱਚ, ਫਿਰ ਤੇ ਇੱਥੇ ਸੁਕਾਉਣ ਦੀ ਜਗ੍ਹਾ ਨਹੀਂ, ਜ਼ਿਮੀਂਦਾਰ ਘਰੋਂ ਲਿਆ ਕੇ ਆਏ ਤੇ ਫਿਰ ਠੀਕ ਪੂਰਾ ਰੇਟ ਲੈ ਕੇ ਜਾਏ।
ਅੱਜ ਸੈਂਪਲ ਵੀ ਕੋਈ ਲਿਆ ਗਿਆ SDM ਸਾਹਿਬ ਵੱਲੋਂ?
ਹਾਂਜੀ, SDM ਸਾਹਿਬ ਵੱਲੋਂ ਸੈਂਪਲ ਲਏ ਆ ਜੀ ਉਹਨਾਂ ਨੇ, ਵੀ ਮੋਇਸਚਰ ਚੈੱਕ ਕੀਤਾ ਸੀ, ਉਹ ਸ਼ਾਇਦ ਇੱਕ ਮਸ਼ੀਨ ਤੋਂ ਲੱਗਿਆ ਵੀ ਫਰਕ ਹੈ, ਉਹ ਕਹਿੰਦੇ ਸੀ ਦੁਬਾਰਾ FCI ਤੋਂ ਚੈੱਕ ਕਰਾਉਂਦੇ ਆ। ਤੇ ਮੋਇਸਚਰ ਮੀਟਰ ਦਾ ਵੀ ਇਹ ਹੈ ਵੀ ਸਾਰਿਆਂ ਦੇ FCI ਦਾ, ਸਰਕਾਰੀ ਏਜੰਸੀਆਂ ਦਾ ਜਾਂ ਮਾਰਕੀਟ ਕਮੇਟੀ ਦਾ, ਸਾਰਿਆਂ ਦਾ ਮੋਇਸਚਰ ਮੀਟਰ ਜਿਹੜਾ ਇੱਕ ਲੈਵਲ ਦਾ ਹੋਏ ਤੇ ਜ਼ਿਆਦਾ ਚੰਗੀ ਗੱਲ ਆ, ਕਿਉਂਕਿ ਇਹ ਕੈਲੀਬ੍ਰੇਸ਼ਨ ਹੋਣੀ ਚਾਹੀਦੀ ਹੈ, ਉਹਦੇ ਨਾਲ ਜ਼ਿਮੀਂਦਾਰ ਨੂੰ ਡਾਊਟ ਨਹੀਂ ਰਹਿੰਦਾ।
ਇਹ ਠੀਕ ਹੈ ਜੀ, ਇਹੀ ਚੱਲ ਰਿਹਾ। ਬਾਕੀ ਕੰਮ ਬਹੁਤ ਵਧੀਆ ਚੱਲ ਰਿਹਾ ਸਰਕਾਰ ਦਾ, ਬਹੁਤ ਵਧੀਆ ਖਰੀਦ ਹੋ ਰਹੀ ਹੈ, ਸਭ ਪੇਮੈਂਟ ਟਾਈਮ ਸੇ ਆ ਰਹੀ ਹੈ, ਸਭ ਠੀਕ ਚੱਲ ਰਿਹਾ ਜੀ।
ਕਿਸਾਨ ਜਿਹੜੇ ਖੁਸ਼ ਆ ਭਾਜੀ?
ਹਾਂਜੀ, ਕਿਸਾਨ ਖੁਸ਼ ਹੈ ਜੀ। ਜਿਹੜਾ ਮਾਲ ਤੇ ਸੁੱਕਾ ਲੈ ਕੇ ਆਉਂਦੇ ਆ, ਵਧੀਆ ਲੈ ਕੇ ਆਉਂਦੇ, ਉਹ ਜ਼ਿਮੀਂਦਾਰ ਤੇ ਖੁਸ਼ ਹੈ। ਜਿਹੜਾ ਗਿੱਲਾ ਹੁੰਦਾ, ਉਹਨੂੰ ਸੁਕਾਉਣਾ ਪੈਂਦਾ, ਉਹ ਕਿਸੇ ਲਈ ਥੋੜ੍ਹਾ ਨਾਰਾਜ਼ ਹੁੰਦਾ ਜੀ।
ਧੰਨਵਾਦ।